ਬਾਈ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, Balkar Maiser khana, ਇਹ ਆਪਾਂ ਨਵਾਂ ਚੈਨਲ ਤੋਰਿਆ ਬਾਈ ਜੀ ਇੱਕ, ਜਿਹਦੇ ਵਿੱਚ ਤੁਹਾਡੀ ਮਦਦ ਦੀ ਲੋੜ ਹੈ ਵੀਰ ਜੀ ਆਪਾਂ ਨੂੰ। ਫੋਲੋ, ਸਬਸਕ੍ਰਾਈਬ ਬਾਈ ਜੀ ਜਰੂਰ ਕਰਿਆ ਕਰੋ। ਇਹਦੇ ਵਿੱਚ ਵੀ ਆਪਾਂ ਵੀਡੀਓ ਪਾਇਆ ਕਰਾਂਗੇ ਬਾਈ ਜੀ ਆਪਾਂ। ਪਹਿਲਾਂ ਆਪਣਾ ਮਨਜਿੰਦਰ ਕਲਾਥ ਹਾਊਸ ਜਿਹੜਾ ਚੱਲਦਾ ਸੀ, ਉਹ ਤਾਂ ਆਪਣਾ ਚੱਲੀ ਜਾਂਦਾ, ਰੈਗੂਲਰ ਚੱਲੂਗਾ ਵੀਰੇ। ਉਹ ਤਾਂ ਉਹਦੇ ਕਈ ਵਾਰੀ ਸਾਨੂੰ ਰੋਕ ਦਿੰਦੇ ਆ ਬਾਈ ਜੀ, 5-5, 7-7 ਦਿਨ ਸਾਡਾ ਚੈਨਲ ਲੌਕ ਕਰ ਦਿੰਦੇ ਆ ਤੇ ਫਿਰ ਵੀ ਜੀ ਸਾਨੂੰ ਦਿੱਕਤ ਆਉਂਦੀ ਸੀ। ਤੇ ਇਸ ਕਰਕੇ ਅਸੀਂ ਇਸ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਇਹ Balkar Maiser khana ਆਪਾਂ ਇੱਕ ਚੈਨਲ ਹੀ ਹੋਰ ਚਲਾ ਲਿਆ ਬਾਈ ਜੀ। ਤੇ ਬਾਈ ਜੀ ਜਰੂਰ ਫੋਲੋ, ਸਬਸਕ੍ਰਾਈਬ, ਸ਼ੇਅਰ ਜਰੂਰ ਕਰਿਆ ਕਰੋ। ਤੇ ਆਪਾਂ ਤੁਹਾਨੂੰ ਆਇਆ ਵੀਡੀਓ ਦਿਖਾਉਣੇ ਆ Balkar Maiser khana। ਤੇ ਵੀਰ ਜੀ ਇਹ ਆਪਣਾ ਉਹੀ ਮਨਜਿੰਦਰ ਕਲਾਥ ਹਾਊਸ ਹੀ ਹੈ, ਤਾਂ ਚੀਜ਼ ਤਾਂ ਉਹੀ ਹੈ ਵੀਰ ਜੀ ਆਪਣੀ, ਉਹੀ ਦੁਕਾਨ ਹੈ, ਕੋਈ ਟੁੱਟ ਫੁੱਟ ਨਹੀਂ, ਕੁਛ ਨਹੀਂ, ਕੋਈ ਅੱਡ ਨਹੀਂ ਹੈ, ਉਹੀ ਦੁਕਾਨ ਹੈ, ਉਹੀ ਗੱਲ ਹੈ, ਉਹੀ ਬਾਤ ਹੈ ਵੀਰ ਜੀ। ਇੱਕ ਬਸ ਆਈਂ ਚੈਨਲ ਆਪਾਂ ਨਵਾਂ ਬਣਾ ਲਿਆ, ਕਿਉਂਕਿ ਉਹ ਸਾਡਾ ਲੌਕ ਕਰ ਦਿੰਦੇ ਬਾਈ ਜੀ, 10-10 ਦਿਨ ਲੌਕ ਰੱਖਦੇ ਚੈਨਲ ਸਾਡਾ, ਫਿਰ ਸਾਨੂੰ ਦਿੱਕਤ ਆਉਂਦੀ ਸੀ, ਕਿਉਂਕਿ ਨਾਲ ਅਸੀਂ ਚੈਨਲ ਤੋਰ ਲਿਆ। ਆਓ ਵੀਰ ਜੀ ਆਪਾਂ ਤੁਹਾਨੂੰ ਦਿਖਾਈਏ ਆਪਾਂ ਇੱਕ ਆਹ ਵੀਰ ਜੀ ਪੈਰਿਸ ਬੂਟੀ ਹੈ ਆਪਾਂ। ਆਹ ਜਿਹੜਾ ਕੱਪੜਾ ਬਾਈ ਜੀ ਬਹੁਤ ਹੀ ਵਧੀਆ ਮਲਿਆਈ ਵਰਗਾ ਕੱਪੜਾ ਬਾਈ ਜੀ, ਇਹ ਪੈਰਿਸ ਬੂਟੀ ਹੈਗੀ Ak-Tex ਦੀ। ਕਰੋ ਚੈੱਕ ਬਾਈ ਜੀ, ਦੇਖੋ ਬਾਈ ਜੀ, Ak-Tex ਦਾ ਮਾਲ ਆ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਇਹਨੂੰ ਪੈਰਿਸ ਬੂਟੀ ਕਹਿੰਦੇ ਆ, ਕਾਟਨ। ਇਹ ਚੈੱਕ ਕਰ ਲਓ ਬਾਈ ਜੀ, ਇਹ ਆਹ ਕਰੋ ਚੈੱਕ ਬਾਈ ਜੀ, Ak-Tex ਦਾ ਮਾਲ, ਜਿਹਨੂੰ ਆਪਾਂ ਪੈਰਿਸ ਬੂਟੀ ਕਹਿੰਦੇ ਆ ਬਾਈ ਜੀ, ਚੈੱਕ ਕਰ ਲਓ ਬਾਈ ਜੀ, ਮਲਿਆਈ ਵਰਗਾ ਕੱਪੜਾ ਗਾ, ਕਿਸੇ ਕਿਸਮ ਦਾ ਕੋਈ ਲਾਂਭਾ ਨਹੀਂ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਇਹਦਾ ਰੇਟ ਵੀ ਜੀ 350 ਰੁਪਿਆ ਰੇਟ ਹੈ, 5 ਮੀਟਰ ਕੱਪੜਾ। ਜਿਹੜਾ ਕੋਈ ਮੇਰਾ ਵੀਰ ਭਰਾ ਦੁਕਾਨਦਾਰ ਹੈ, ਉਹਨੂੰ ਲਾਵਾਂਗੇ ਬਾਈ ਜੀ ਆਪਾਂ ਲੈਸ। ਬਾਈ ਜੀ ਆਪਾਂ ਸਾਰਿਆਂ ਨੂੰ ਦੱਸ ਦਈਏ ਵੀ ਜੀ ਆਪਣਾ ਕੰਮ ਹੋਲਸੇਲ ਦਾ ਕੰਮ ਹੈ। ਦੁਕਾਨਦਾਰ ਮੇਰੇ ਵੀਰ ਭਰਾ ਮੇਰੇ ਕੋਲੇ ਆਉਂਦੇ ਆ, ਆਪਾਂ ਪੂਰਾ ਲੈਸ ਲਾਉਣੇ ਆ ਬਾਈ ਜੀ, ਤਾਂ ਕਿ ਉਹ ਵਿਚਾਰੇ ਗਾਹਾਂ ਜਿਹਨੂੰ ਵਧੀਆ ਪ੍ਰੋਫਿਟ ਮਿਲਦਾ ਹੈ। ਤੇ ਆਪਾਂ ਆਪਣੇ ਕੋਲ ਕੰਮ ਹੈ ਜਿਹੜਾ, ਇਹ ਕੰਮ ਹੋਲਸੇਲ ਦਾ ਕੰਮ ਹੈ, ਜਿੰਨਾ ਕੋਈ ਮਰਜ਼ੀ ਲੈ ਜਾਏ, ਵੱਡੀ ਕੁਆਂਟੀਟੀ 'ਚ ਮਾਲ ਰੱਖਦੇ ਆ ਆਪਾਂ, ਤਾਂ ਹੀ ਆਪਣਾ ਦੁਕਾਨਦਾਰਾਂ ਨੂੰ ਪੜਤਾ ਲਗਾਉਣੇ। ਆਹ ਦੇਖੋ ਵੀਰ ਜੀ, ਦੂਜਾ ਡਿਜ਼ਾਈਨ ਚੈੱਕ ਕਰੋ। ਦੇਖੋ ਵੀਰ ਜੀ ਕਿੰਨਾ ਸੋਹਣਾ ਡਿਜ਼ਾਈਨ ਹੈ ਬਾਈ ਜੀ, ਰੂਹ ਖੁਸ਼ ਹੁੰਦੀ ਹੈ ਡਿਜ਼ਾਈਨ ਦੇਖ ਕੇ। ਚੈੱਕ ਕਰੋ, ਦੇਖੋ ਵੀਰ ਜੀ, ਇਹ ਆਹ ਹੋਰ ਦੂਜਾ ਡਿਜ਼ਾਈਨ ਆ ਗਿਆ ਵੀਰ ਜੀ। ਦੇਖੋ, Ak-Tex ਦਾ ਮਾਲ ਆ ਬਾਈ ਜੀ, ਪੂਰਾ ਵਧੀਆ ਮਲਿਆਈ ਵਰਗਾ ਪੋਲਾ ਕੱਪੜਾ ਬਾਈ ਜੀ ਜਮਾ। ਦੇਖੋ, ਚੈੱਕ ਕਰੋ ਬਾਈ ਜੀ, ਆਹ ਦੇਖੋ ਬਾਈ ਜੀ, Ak-Tex ਦਾ ਕੱਪੜਾ ਬਾਈ ਜੀ, ਦੇਖੋ, ਚੈੱਕ ਕਰੋ।
ਆਹ ਦੇਖੋ ਬਾਈ ਜੀ, ਦਾਦੀ ਮਾਮਾ ਵਾਲੇ ਵੀ ਕਲਰ ਲਿਆ ਕੇ ਰੱਖਦੇ ਆ ਵੀਰ ਜੀ ਆਪਾਂ। ਦੇਖੋ, ਚੈੱਕ ਕਰੋ। ਆਹ ਦੇਖੋ, ਇਹ ਦਾਦੀ ਮਾਂ ਦੇ ਕਲਰ ਹੈ ਬਾਈ ਜੀ। ਕਰੋ ਚੈੱਕ ਬਾਈ ਜੀ। ਇਹ ਦੇਖੋ ਵੀਰ ਜੀ, Ak-Tex ਦਾ ਵਧੀਆ ਮਲਾਈ ਵਰਗਾ ਕੱਪੜਾ। ਬਾਈ ਜੀ, ਚੱਲਦੀ ਚੱਲਦੀ ਵੀਡੀਓ ਨੂੰ ਬਾਈ ਜੀ ਸ਼ੇਅਰ ਕਰ ਦਿਓ ਬਾਈ ਬਣ ਕੇ। ਬਸ ਥੋਥੋਂ ਇਹੀ ਮੰਗ ਮੰਗਦਾ ਬਾਈ ਜੀ ਮੈਂ ਵੀ ਚੱਲਦੀ ਚੱਲਦੀ ਵੀਡੀਓ ਮੇਰੀ ਸ਼ੇਅਰ ਕਰ ਦਿਓ। ਨਵਾਂ ਚੈਨਲ ਮੈਂ ਚਲਾਇਆ ਬਾਈ ਜੀ, ਤਾਂ ਕਿ ਮੈਂ ਇਹਦੇ ਵਿੱਚ ਕਾਮਯਾਬ ਹੋ ਸਕਾਂ। ਦੇਖੋ, ਚੈੱਕ ਕਰੋ ਬਾਈ ਜੀ। ਬਾਈ ਜੀ, ਇੰਨਾ ਸਬਸਕ੍ਰਾਈਬ ਕਰੋ, ਨੇਰੀ ਬਣਾ ਦਿਓ ਜਮਾ ਸਬਸਕ੍ਰਾਈਬ ਦੇ ਨੇਰੀ ਜਮਾ, ਦਾ ਪਤਾ ਲੱਗ ਜੇ ਵੀ ਹਾਂ ਚੈਨਲ ਬਾਈ ਜੀ ਚੱਲਿਆ। ਨਾਲ ਬਾਈ ਜੀ ਮੈਨੂੰ ਵੀ ਲੋਕਾਂ ਦੇ ਨਾਲ ਲਾ ਦਿਓ, ਬਹੁਤ ਪਿੱਛੇ ਆ। ਕਰੋ ਚੈੱਕ ਬਾਈ ਜੀ, ਇਹ ਕਰੋ ਚੈੱਕ ਬਾਈ ਜੀ। ਆਹ ਦੇਖੋ, ਸ਼ੇਅਰ ਸਬਸਕ੍ਰਾਈਬ ਬਾਈ ਜੀ ਜਰੂਰ ਕਰਿਆ ਕਰੋ। ਕਰੋ ਚੈੱਕ ਬਾਈ ਜੀ। ਉਰੇ ਲਿਆ। ਬਾਈ ਜੀ, ਇੱਕ ਆਪਾਂ ਤੁਹਾਨੂੰ ਆਹ ਹੋਰ ਨਵੀਂ ਵੈਰਾਈਟੀ ਦਿਖਾਉਣੇ ਆ। ਇਹਨੂੰ ਆਪਾਂ ਕਹਿ ਤਾਂ ਇਹਨੂੰ ਕਾਟਨ ਦਿੰਦੇ ਆ ਬਾਈ ਜੀ ਇਹ, ਪਰ ਕਾਟਨ ਨਹੀਂ, ਇਹ ਪੀਸੀ ਕਾਟਨ ਵੱਜਦੀ ਹੈ ਵੀਰ ਜੀ। ਤੁਹਾਨੂੰ 350 ਰੁਪਏ ਚ, ਇਹ ਵੀ 350 ਰੁਪਏ ਚ ਲਾਈ ਜਾਂਦੇ ਨੇ ਲੋਕ, ਕਹਿ ਕਹਿੰਦੇ ਇਹ ਕਾਟਨ ਹੈ ਜੀ, ਇਹ ਕਾਟਨ ਹੈ, ਪਰ ਵੀਰ ਜੀ ਕਾਟਨ ਨਹੀਂ ਹੈਗੀ ਇਹ। ਅਸੀਂ ਸਹੀ ਦੱਸਾਂਗੇ ਬਾਈ ਜੀ, ਗੁਰੂਆਂ ਦਾ ਬਾਣਾ ਪਾਇਆ, ਝੂਠ ਨਹੀਂ ਮਾਰਦੇ। ਇਹਦਾ ਰੇਟ ਵੀ ਜੀ 200 ਰੁਪਿਆ ਰੇਟ ਹੈ। ਇਹ ਪੀਸੀ ਕਾਟਨ ਵੱਜਦੀ ਹੈ ਬਾਈ ਜੀ। ਇਹ ਹੈ ਤਾਂ ਚੀਜ਼ ਹੰਢਣ ਵਾਲੀ ਚੀਜ਼ ਹੈ, ਕੋਈ ਇਹੋ ਜਿਹੀ ਉਹ ਨਹੀਂ ਹੈਗੀ, ਪਰ ਇਹਦਾ ਰੇਟ ਅਸੀਂ 200 ਰੁਪਿਆ ਲਾਉਣੇ ਆ ਵੀਰ ਜੀ। ਆਮ ਇਹ 250 ਰੁਪਏ ਵਿਕਦੀ ਹੈ ਬਾਈ ਜੀ ਇਹ ਚੀਜ਼, 250 ਰੁਪਏ। ਪਰ ਆਪਣੀ ਜਿਹੜੀ ਬਲਕਾਰ ਮਨਜਿੰਦਰ ਕਲਾਥ ਹਾਊਸ ਤੇ ਤੁਸੀਂ ਲੈ ਕੇ ਜਾਓਗੇ, ਮਨਜਿੰਦਰ ਕਲਾਥ ਹਾਊਸ ਸ਼ੋਰੂਮ ਤੇ ਬਾਈ ਜੀ, ਇਹ 200 ਰੁਪਏ ਮਿਲੂਗੀ। ਕਰੋ ਚੈੱਕ ਬਾਈ ਜੀ, ਦੇਖੋ ਬਾਈ ਜੀ। ਬਾਈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਬਾਈ ਬਣ ਕੇ। ਦੇਖੋ ਬਾਈ ਜੀ, ਡਿਜ਼ਾਈਨ ਚੈੱਕ ਕਰੋ। ਦੇਖੋ ਬਾਈ, ਆਹ ਬਾਈ ਜੀ ਬਰੋਸਾ ਆ ਗਿਆ ਆਪਣੇ ਕੋਲੇ। ਬਰੋਸੇ ਦੀ ਬਹੁਤ ਜ਼ਿਆਦਾ ਮੰਗ ਹੈ ਬਾਈ ਜੀ ਹੁਣ। ਆਹ ਕਰੋ ਚੈੱਕ ਬਾਈ ਜੀ ਬਰੋਸਾ। ਬਰੋਸੇ ਦਾ ਰੇਟ ਵੀ ਬਾਈ ਜੀ 200 ਰੁਪਿਆ ਰੇਟ ਹੈ ਬਾਈ ਜੀ। ਊਂ ਤਾਂ ਤੇਜ਼ ਬਹੁਤ ਹੈ ਬਰੋਸਾ, ਪਰ ਮਨਜਿੰਦਰ ਕਲਾਥ ਹਾਊਸ ਤੇ ਬਾਈ ਜੀ 200 ਰੁਪਏ ਦਾ ਰੇਟ ਹੈ ਵੀਰ ਜੀ। ਬਰੋਸਾ ਚੈੱਕ ਕਰ ਲਓ, ਕਿੰਨਾ ਸੋਹਣਾ ਬਰੋਸਾ ਬਾਈ ਜੀ। ਅੱਛਾ, 2 ਮਿੰਟ ਬਾਅਦ ਆਹ ਕਰੋ ਚੈੱਕ ਬਾਈ ਜੀ। ਆਹ ਦੇਖੋ ਬਾਈ ਜੀ, ਬਰੋਸੇ ਦੇ ਡਿਜ਼ਾਈਨ ਚੈੱਕ ਕਰੋ, ਦੇਖੋ ਕਿੰਨਾ ਸੋਹਣਾ ਬਾਈ ਜੀ ਬਰੋਸਾ। ਬਾਈ ਜੀ, ਆਪਣੇ ਕੋਲੇ ਹੋਲਸੇਲ ਦਾ ਕੰਮ ਹੈ, ਜਿੰਨਾ ਮਰਜ਼ੀ ਮਾਲ ਚੱਕੋ, ਓਨਾ ਹੀ ਮਿਲ ਜੂਗਾ। ਦੇਖੋ ਬਾਈ ਜੀ। ਬਾਈ ਜੀ, ਸਾਰਿਆਂ ਨੂੰ ਹੀ ਹੱਥ ਬੰਨ੍ਹ ਕੇ ਫਿਰ ਬੇਨਤੀ ਕਰਦਾ ਹਾਂ, ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਉਹੀ ਆਪਣਾ ਇਹ ਮਨਜਿੰਦਰ ਕਲਾਥ ਹਾਊਸ ਦਾ ਸ਼ੋਰੂਮ ਹੀ ਹੈ ਬਾਈ। ਉਹੀ ਸਾਡੇ ਦੋ ਚੈਨਲ ਹੈ, ਇਹ ਬਲਕਾਰ ਸਿੰਘ ਬਲਕਾਰ ਮਾਈਸਰਖਾਨੇ ਦੇ ਨਾਂ ਤੇ ਹੈ, ਪਹਿਲਾਂ ਮਨਜਿੰਦਰ ਕਲਾਥ ਹਾਊਸ ਦੇ ਨਾਂ ਤੇ ਹੈ। ਬਾਈ ਜੀ, ਜਿਹੜਾ Balkar Maiser khana ਹੈ, ਇਹਨੂੰ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਆਪਣੇ ਕੋਲੇ ਹੋਰ ਵੈਰਾਈਟੀਆਂ ਵੀ ਬਹੁਤ ਹੁੰਦੀਆਂ, ਆਪਾਂ ਵੀਡੀਓ ਪਾਉਂਦੇ ਰਿਹਾ ਕਰਾਂਗੇ। ਚਾਦਰਾਂ, ਸਿਰਹਾਣੇ, ਦਰੀਆਂ, ਬਹੁਤ ਜ਼ਿਆਦਾ ਕੁਆਲਿਟੀ ਹੈ ਬਾਈ ਜੀ। ਤੇ ਸ਼ੇਅਰ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ। ਆਪਣੇ ਕੋਲੇ ਕਾਟਨ ਦੀ ਹਰ ਇੱਕ ਆਈਟਮ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।